All around. That's ten, two hundred fifty-three bottles. And there
ਤੇ ਆਹ ਦਾ ਰਾਇਲ ਮਿਊਜ਼ੀਅਮ ਸ਼ਾਪ, ਇਹਦੇ ਅੰਦਰ ਮਿਊਜ਼ੀਅਮ ਦਾ ਸਮਾਨ ਮਿਲਦਾ। ਆਪਾਂ ਤੁਹਾਨੂੰ ਇਹਦੇ ਅੰਦਰ ਲੈ ਕੇ ਚੱਲਦੇ ਹਾਂ। ਇੱਥੇ ਜਿਹੜਾ ਸਾਰਾ ਸਮਾਨ ਹੈ, ਉਹ ਲੰਡਨ, ਰਾਇਲ ਲੰਡਨ, ਜਿਹੜਾ ਪੁਰਾਣਾ ਲੰਡਨ ਸੀ, ਉਹਦੇ ਨਾਲ ਸਾਰਾ ਰਿਲੇਟਡ ਹੈ। ਜਿੱਦਾਂ ਸਪੂਨ ਹੋ ਗਏ, ਆਹ ਕਰਾਊਨ ਹੋ ਗਿਆ, ਇਹ ਰਾਣੀ ਦੇ ਸਿਰ ਤੇ ਲੱਗਿਆ ਹੋਇਆ ਹੈ। ਆਹ ਜਿਹੜਾ ਰਾਣੀ ਦਾ ਮਹਿਲ ਹੈ, ਬਕਿੰਗਮ ਪੈਲਸ, ਇਹਦੇ ਵਿੱਚ ਸਾਰਾ ਲਿਖਿਆ ਹੋਇਆ ਹੈ। ਲੰਡਨ ਦੀ ਰਾਣੀ ਐਲਿਜ਼ਾਬੈਥ, ਇਹਦੀ ਡੈਥ ਹੋ ਗਈ ਹੁਣ। ਆ ਇਹਦੀ ਜਵਾਨੀ ਦੀ ਫੋਟੋ। ਜਿਹੜਾ ਇਹ ਸਮਾਨ ਹੈ, ਇਹ ਬਹੁਤ ਜ਼ਿਆਦਾ ਮਹਿੰਗਾ ਸਮਾਨ ਹੈ। ਆਹ ਜਿਹੜੀ ਵਾਚ ਤੁਸੀਂ ਦੇਖ ਰਹੇ ਹੋ, ਇਹ ਪੰਦਰਾਂ ਸੌ ਪਾਉਂਡ ਦੀ ਹੈ, ਮਤਲਬ ਕਿ ਇੱਕ ਲੱਖ ਸੱਤਰ ਹਜ਼ਾਰ ਇੰਡੀਆ ਦੇ। ਆਹ ਡਾਇਮੰਡ ਦੇ ਨੈਕਲੇਸ। ਇਹ ਹੈ ਰਾਇਲ ਲੰਡਨ, ਇਹਨੂੰ ਕਹਿੰਦੇ ਆ ਰਾਇਲ ਲੰਡਨ। ਆ ਬੱਤੀ ਸੌ ਪਾਉਂਡ ਦੀ ਦਾਰੂ ਹੈ ਤੇ ਇਹਦਾ ਨਾਮ ਹੈਗਾ ਬਾਲਮੋਰਲ, ਪੰਤਾਲੀ ਈਅਰ ਪੁਰਾਣੀ। ਜਿਹੜੀ ਇਹ ਦਾਰੂ ਦੀ ਬੋਤਲ ਹੈ, ਇਹ ਜਿਹੜਾ ਇੱਥੋਂ ਦਾ ਰਾਜਾ ਹੈ ਕਿੰਗ ਚਾਰਲਸ, ਉਹਦੇ ਬਰਥਡੇ ਤੇ ਬਣੀਆਂ ਸੀ ਦੋ ਸੌ ਤਿਰਵੰਜਾ ਬੋਤਲਾਂ।
Do you need a closer look? All around. That's ten, two hundred fifty-three bottles.
ये ना जो एक ये देखो पेन, इसमें बकिंघम पैलेस लिखा हुआ है।
ਹਾਂ, ਤਾਂ ਲੈ ਲੈ।
ऐसे खुलता है।
ਲੈ ਲੈ।
एक मैं पापा के लिए ले लूंगी।
ਲੈ ਲੈ, ਨੋ ਪ੍ਰੋਬਲਮ। ਹੁਣ ਹੀ ਲੈਣਾ ਕਿ ਵਾਪਸੀ ਚ ਲੈਣਾ? ਲੈ ਹੀ ਲੈ ਫਿਰ ਤੂੰ। ਹੈਂ? ਨਹੀਂ ਨਹੀਂ ਨਹੀਂ, ਹੋਰ ਕੁਛ। ਅਸੀਂ ਵੀ ਥੋੜੀ ਬਹੁਤੀ ਸ਼ਾਪਿੰਗ ਕੀਤੀ ਇੱਥੋਂ। ਹੈਂ? ਕਿਹੜਾ?